ਅੱਜ ਜਿੱਥੇ ਪੂਰੇ ਦੇਸ਼ ਦੇ ਵਿੱਚ 15ਵਾਂ ਰਾਸ਼ਟਰੀ ਵੋਟਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਲੁਧਿਆਣਾ ਦੇ ਵਿੱਚ ਇਸ ਮੌਕੇ ਸੂਬਾ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਡੀਸ਼ਨਲ ਮੁੱਖ ਚੋਣ ਅਧਿਕਾਰੀ ਪੰਜਾਬ ਹਰੀਸ਼ ਨਈਅਰ ਸ਼ਾਮਿਲ ਹੋਏ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਵੋਟ ਦੇ ਅਧਿਕਾਰ ਪ੍ਰਤੀ ਜਾਗਰੂਕ ਕੀਤਾ। ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਐਡੀਸ਼ਨਲ ਮੁੱਖ ਚੋਣ ਅਧਿਕਾਰੀ ਪੰਜਾਬ ਹਰੀਸ਼ ਨਈਅਰ ਨੇ ਦੱਸਿਆ ਕਿ ਅੱਜ ਪੂਰੇ ਦੇਸ਼ ਦੇ ਵਿੱਚ 15ਵਾਂ ਵੋਟਰ ਦਿਵਸ ਮਨਾਇਆ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਵੋਟਾਂ ਦੇ ਅਧਿਕਾਰ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਕਿ 2011 ਤੋਂ ਬਾਅਦ ਰਾਸ਼ਟਰੀ ਵੋਟਰ ਦਿਵਸ ਹਰ ਸਾਲ 25 ਜਨਵਰੀ ਨੂੰ ਮਨਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਨੁੱਕੜ ਨਾਟਕ ਕਰਕੇ ਲੋਕਾਂ ਨੂੰ ਵੋਟਾਂ ਦੇ ਅਧਿਕਾਰ ਪ੍ਰਤੀ ਜਾਗਰੂਕ ਵੀ ਕੀਤਾ ਜਾਂਦਾ ਹੈ।
ਅੱਜ ਸਟੇਟ ਪੱਧਰੀ ਪ੍ਰੋਗਰਾਮ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਨੈਸ਼ਨਲ ਵੋਟਰ ਡੇ ਦੇ ਉਪਲਕਸ਼ ਦੇ ਵਿੱਚ ਕੀਤਾ ਜਾ ਰਿਹਾ ਹੈ। ਨੈਸ਼ਨਲ ਵੋਟਰ ਡੇ ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਅਸੀਂ ਲੁਧਿਆਣਾ ਦੇ ਵਿੱਚ ਇਹ ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਪਹਿਲਾਂ ਜਿਹੜਾ ਹੈਗਾ ਇੱਕ ਬਾਈਕ ਰੈਲੀ ਜਿਹੜੀ ਹੈਗੀ ਜਾਗਰੂਕਤਾ ਵਾਸਤੇ, ਵੋਟਾਂ ਵਾਸਤੇ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ, ਉਹ ਫਲੈਗ ਆਫ ਕੀਤੀ ਗਈ ਹੈ। ਐਡੀਸ਼ਨਲ ਸੀਈਓ ਸਾਹਿਬ ਹਰੀਸ਼ ਨਈਅਰ ਜੀ ਜਿਹੜੇ ਹੈਗੇ ਅੱਜ ਐਸ ਬਤੌਰ ਮੁੱਖ ਮਹਿਮਾਨ ਇੱਥੇ ਆਪਣੀ ਉਹਨਾਂ ਨੇ ਸ਼ਮੂਲੀਅਤ ਦਿੱਤੀ ਹੈ।
ਹਾਂਜੀ।
ਇਹ ਜਿਹੜਾ ਵੋਟਰਸ ਡੇ ਹੈ, ਇਹਦੀ ਮਹੱਤਤਾ ਇਹ ਹੈ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਭਾਰਤ ਚੋਣ ਕਮਿਸ਼ਨ ਦੀ ਸਥਾਪਨਾ ਜਿਹੜੀ ਹੈ 25 ਨਵੰਬਰ ਨੂੰ ਹੋਈ ਸੀਗੀ। ਸਾਰਿਆਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਆਪਣਾ ਕਨਸਟੀਟਿਊਸ਼ਨ, ਸੰਵਿਧਾਨ ਜਿਹੜਾ ਹੈਗਾ, ਉਹ ਸਾਰਿਆਂ ਨੂੰ VOTING rights ਜਿਹੜੇ ਹੈਗੇ ਉਹ ਦਿੰਦਾ ਹੈ। ਪਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਆਪਾਂ ਇੱਕ ਯੰਗ ਡੈਮੋਕ੍ਰੇਸੀ ਹੋਣ ਦੇ ਬਾਵਜੂਦ ਆਪਣਾ ਦੇਸ਼ ਪੂਰੇ ਵਿਸ਼ਵ ਦੇ ਵਿੱਚ ਇੱਕ ਤਰੀਕੇ ਦਾ ਰੋਲ ਮਾਡਲ ਸੀਗਾ, ਜਿਹੜੇ ਨੇ ਆਜ਼ਾਦ ਹੋਣ ਦੇ ਨਾਲ ਹੀ ਅਸੀਂ ਯੂਨੀਵਰਸਲ ਐਡਲਟ ਫਰੈਂਚਾਈਜ਼, ਮਤਲਬ ਸਾਰਿਆਂ ਨੂੰ ਵੋਟ ਕਰਨ ਦਾ ਜਿਹੜਾ ਅਧਿਕਾਰ ਹੈ, ਉਹ ਸਾਰਿਆਂ ਨੂੰ ਦਿੱਤਾ, ਭਾਵੇਂ ਦੀ ਉਹ ਮਹਿਲਾ ਹੋਵੇ, ਕਿਸੇ ਵੀ ਬਰਾਦਰੀ ਦਾ ਹੋਵੇ। There was no discrimination on the basis of colour, caste, religion or sex. ਸਾਰਿਆਂ ਨੂੰ ਬਰਾਬਰੀ ਵੋਟ ਰਾਈਟ ਦਿੱਤੇ ਸੀਗੇ। ਆਪਾਂ ਇੱਕ ਯੰਗ ਡੈਮੋਕ੍ਰੇਸੀ ਹੋਣ ਦੇ ਬਾਵਜੂਦ ਦੇਸ਼ ਦੇ ਵਿੱਚ ਇੱਕ ਰੋਲ ਮਾਡਲ ਦੀ ਤਰ੍ਹਾਂ ਸਥਾਪਿਤ ਹੋਏ, ਪੂਰੀ ਪੂਰੀ ਦੁਨੀਆ ਦੇ ਵਿੱਚ ਰੋਲ ਮਾਡਲ ਦੀ ਤਰ੍ਹਾਂ ਸਥਾਪਿਤ ਹੋਏ। ਤੇ ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਅਸੀਂ ਜਿਹੜਾ ਹੈਗਾ ਆਪਣੇ VOTING right ਨੂੰ ਹਮੇਸ਼ਾ ਐਕਸਰਸਾਈਜ਼ ਕਰੀਏ ਤੇ ਆਪਾਂ ਵੀ ਰੋਲ ਮਾਡਲ ਦੇਸ਼ ਦੇਸ਼ ਵਿਦੇਸ਼ ਵਾਸਤੇ ਬਣੀਏ। Thank you.
Sir.
Sir, ਲੱਗਦਾ ਵੀ ਜਿਹੜੀ ਨੌਜਵਾਨ ਜਨਰੇਸ਼ਨ ਹੈ, ਉਸ ਨੂੰ ਸਾਨੂੰ ਬੂਸਟ ਕਰਨ ਦੀ ਲੋੜ ਹੈ, ਜਾਗਰੂਕ ਕਰਨ ਦੀ ਲੋੜ ਹੈ, ਕਿਉਂਕਿ ਵੋਟ ਪਰਸੈਂਟੇਜ ਜਿਹੜਾ ਦਿਨ ਪ੍ਰਤੀ ਦਿਨ ਜਿੱਦਾਂ ਘਟਦਾ ਜਾ ਰਿਹਾ, ਸੋ ਲੋੜ ਹੈਗੀ ਇਸ
ਜੀ ਬਿਲਕੁਲ, ਅਸੀਂ ਜਿਹੜਾ ਹੈਗਾ ਇਸ ਡੇਟਾ ਨੂੰ ਐਨਾਲਾਈਜ਼ ਕਰ ਰਹੇ ਸੀਗੇ ਕਿ ਦਿਨ ਬ ਦਿਨ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਾਂ ਫਿਰ ਕੁਝ ਵੀ ਹੋਵੇ, ਸਹੂਲਤਾਂ ਜਿਹੜੀਆਂ ਹੈਗੀਆਂ ਵਧਦੀਆਂ ਜਾ ਰਹੀਆਂ ਹੈਗੀਆਂ। Even people with special needs ਵਾਸਤੇ ਜਿਹੜੀ ਹੈ ਵੀਲ ਚੇਅਰਸ ਵੀ ਅਸੀਂ ਪੋਲਿੰਗ ਬੂਥ ਦਿੰਦੇ ਨੇ। ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਮੈਂਡੇਟਡ ਹੈ, ਉਹ ਵੀ ਸਾਰੀ ਅਸੀਂ ਦੇ ਰਹੇ ਹਾਂ। ਪਰ ਕਿਤੇ ਨਾ ਕਿਤੇ ਇੱਕ ਵੋਟਰ ਲਥਾਰਜੀ ਵੀ ਹੈ, ਇੱਕ ਜਿਹੜਾ ਹੈਗਾ ਵੋਟਰ ਟਰਨਆਊਟ ਘੱਟ ਵੀ ਹੋ ਰਿਹਾ ਹੈ। ਉਹਦੇ ਬਾਰੇ ਯਤਨ ਕੀਤੇ ਜਾ ਰਹੇ, ਨਵੀਂ ਸਟ੍ਰੈਟਜੀਜ਼ ਵੀ ਡਿਵਾਈਸ ਕੀਤੇ ਜਾ ਰਹੇ। ਜਿਵੇਂ ਅਸੀਂ ਪ੍ਰਾਈਵੇਟ ਜਿਹੜੇ ਰੈਸਟੋਰੈਂਟ ਓਨਰਸ ਵਗੈਰਾ ਨੇ, ਉਹਨਾਂ ਨਾਲ ਵੀ ਜਦੋਂ ਜਿਸ ਤਰ੍ਹਾਂ ਹੈਗੇ ਉਹ ਵੀ ਟਾਈ ਅਪ ਕਰ ਰਹੇ ਹੈਗੇ ਕਿ ਜਦੋਂ ਕਿਸੇ ਤੇ ਚੋਣ ਦਾ ਜਿਹੜਾ ਨਿਸ਼ਾਨ ਹੋਏਗਾ, ਜਿਹਨੇ ਵੋਟ ਕੀਤਾ ਉਸ ਦਾ ਡਿਸਕਾਊਂਟ ਵਗੈਰਾ, ਤੇ ਕੁਝ ਨਵੇਂ ਤਰੀਕੇ ਨਾਲ ਉਹ ਕਰਨ ਦੀ ਲੋੜ ਹੈ, ਜਿਸ ਕਰਕੇ VOTING percent ਹੋਰ ਵਧੇ।
ਸਰ, ਜਿਸ ਤਰ੍ਹਾਂ ਛੁੱਟੀ ਵੀ ਕੀਤੀ ਜਾਂਦੀ ਹੈ, ਪਰ ਫਿਰ ਵੀ ਲੋਕ ਘਰਾਂ ਚੋਂ ਨਹੀਂ ਨਿਕਲਦੇ। ਲੱਗਦਾ ਕਿ ਲੋਕਾਂ ਨੂੰ ਸਿਰਫ ਇੱਕ ਦਿਨ ਵਾਸਤੇ ਆਪਣਾ ਜਿਹੜਾ ਵਾ ਹੱਕ ਪਹਿਚਾਨਣ ਦੀ, ਆਪਣਾ ਜਿਹੜਾ ਮਤਦਾਨ ਕਰਨ ਵਾਸਤੇ ਜਿਹੜਾ ਨਿਕਲਣਾ ਚਾਹੀਦਾ ਜ਼ਰੂਰੀ ਹੈ।
ਬਿਲਕੁਲ ਜੀ, ਪੂਰਾ ਜ਼ਰੂਰੀ ਹੈ। ਜਦੋਂ ਛੁੱਟੀ ਵੀ ਇਸ ਕਰਕੇ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੇ VOTING rights exercise ਕਰੋ, ਔਰ ਉਹ ਜਿਹੜੀ ਹੈਗੀ ਉਹਦੇ ਇਹ ਪਾਰਟਿਕੂਲਰ ਜਿਹੜੀ VOTING ਦੀ ਛੁੱਟੀ ਹੁੰਦੀ ਹੈ, ਇਸ 'ਤੇ ਪੇ ਵੀ ਨਹੀਂ ਕੱਟਦੀ, ਨਾ ਹੀ ਇਸ ਤਰ੍ਹਾਂ ਦਾ ਕੋਈ ਐਕਸ਼ਨ ਜਿਸ ਤਰ੍ਹਾਂ ਹੁੰਦਾ ਹੈ, ਜਾਂ ਪ੍ਰਾਈਵੇਟ ਅਦਾਰਾ ਹੋ ਜਾਂ ਗੌਰਮੈਂਟ ਅਦਾਰਾ ਹੋਵੇ। ਇਸ ਸੰਦਰਭ ਵਿੱਚ ਡੈਫੀਨੇਟਲੀ ਹੋਰ ਉਪਰਾਲੇ ਕਰਨ ਦੀ ਲੋੜ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹ ਜ਼ਰੂਰ ਆਸ਼ਵਾਸਨ ਦੇਣਾ ਚਾਹੁੰਦਾ ਕਿ ਕੁਝ ਹੋ ਸਕਦਾ ਪਹਿਲਾਂ ਕਮੀਆਂ ਹੋਵੇ ਜਾਂ ਫਿਰ ਅਸੀਂ ਹੋਰ ਵੀ ਕਾਫੀ ਕੁਝ ਕਰ ਰਹੇ ਸੀਗੇ, ਅਸੀਂ ਉਹ ਕਮੀਆਂ ਨੂੰ ਦੂਰ ਕਰਾਂਗੇ। Thank you.
ਹਾਂਜੀ, ਅੱਜ 15ਵਾਂ ਨੈਸ਼ਨਲ ਵੋਟਰਸ ਡੇ ਹੈ, ਕਿਉਂਕਿ 25 ਨਵੰਬਰ 1950 ਨੂੰ ECI ਦੀ ਸਥਾਪਨਾ ਕੀਤੀ ਗਈ ਸੀ, ਤੋਂ 2011 ਤੋਂ ਇਹ ਜਿਹੜਾ ਨੈਸ਼ਨਲ ਵੋਟਰਸ ਡੇ ਮਨਾਇਆ ਜਾ ਰਿਹਾ ਵਾ। ਤੋ ਇਹ ਇੱਕ ਮਾਣ ਹੈ ਸਾਰੇ ਸਿਟੀਜ਼ਨਸ ਨੂੰ ਔਰ ਇਸ ਦਿਨ ਅਸੀਂ ਸਾਰੇ ਜਣੇ ਪ੍ਰਤੀਗਿਆ ਲੈਂਦੇ ਹਾਂ ਕਿ ਅਸੀਂ ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ, ਉਸ ਦਾ ਜ਼ਰੂਰ ਇਸਤੇਮਾਲ ਕਰੀਏ। Nothing like voting, I vote for sure. ਸੋ ਅੱਜ ਜਿਹੜਾ ਅੱਜ ਦਾ ਸਮਾਗਮ ਹੈ, ਇਸ ਦਾ ਥੀਮ ਹੈ। ਸੋ ਸਾਰੇ ਜਿਹੜੇ ਵੋਟਰਸ ਨੇ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਕਿ ਵੀ ਉਹ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਇਸਤੇਮਾਲ ਕਰਨ।
ਕਿਸ ਤਰੀਕੇ ਨਾਲ ਜਾਗਰੂਕ ਕਰਦੇ ਹੋ ਸਰ? ਕਿਸ ਤਰੀਕੇ ਨਾਲ ਜਾਗਰੂਕ ਕਰਦੇ?
ਦੇਖੋ, ਸਵੀਪ ਐਕਟੀਵਿਟੀਜ਼ ਹੁੰਦੀਆਂ ਵਾ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ, ਉਹ ਸਾਰਾ ਸਾਲ ਚੱਲਦੀਆਂ ਰਹਿੰਦੀਆਂ। ਜਿਸ ਲਈ ਇਲੈਕਸ਼ਨ ਅਨਾਉਂਸ ਹੁੰਦਾ, ਉਸ ਤੋਂ ਕਈ ਮਹੀਨੇ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ। ਜਿਵੇਂ ਅੱਜ ਦਾ ਵੀ ਜਿਹੜਾ ਫੰਕਸ਼ਨ ਹੈਗਾ, ਉਹ ਵੀ ਇੱਕ ਤਰੀਕੇ ਨਾਲ ਵੋਟਰ ਨੂੰ ਜਾਗਰੂਕ ਕਰਨ ਦਾ ਦਿਨ ਹੈ ਕਿ ਉਹ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਇਸਤੇਮਾਲ ਕਰਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼ ਨੇ, ਜਿਵੇਂ ਸੋਸ਼ਲ ਮੀਡੀਆ 'ਤੇ ਕੈਂਪੇਨ ਹੁੰਦੀ ਹੈ ਸਾਡੀ, ਅਖਬਾਰਾਂ ਦੇ ਵਿੱਚ ਵੀ ਅਸੀਂ ਪਬਲਿਸਿਟੀ ਕਰਦੇ ਹਾਂ ਔਰ ਟੀਵੀ ਦੇ ਉੱਪਰ ਵੀ, ਈਵਨ FM radio ਦੇ ਉੱਪਰ, ਔਰ ਬਹੁਤ ਸਾਰੇ ਪ੍ਰੋਗਰਾਮਸ ਔਰਗਨਾਈਜ਼ ਕੀਤੇ ਜਾਂਦੇ ਨੇ ਜਿੱਥੇ ਕਿ ਅਸੀਂ ਵੋਟਰਸ ਨੂੰ ਇੰਗੇਜ ਕਰਕੇ ਉਹਨਾਂ ਨੂੰ ਵੋਟ ਕਰਨ ਵਾਸਤੇ ਪ੍ਰੇਰਿਤ ਕਰਦੇ ਹਾਂ।